ਭਾਜੀ ਬਰਸਾਤ ਭਾਰੀ ਪਈ, ਜਿੱਦਾਂ ਕਿ ਸਾਰਿਆਂ ਨੂੰ ਪਤਾ ਹੀ ਹੈ, ਤੇ ਸੇਵਾਵਾਂ ਚੱਲਦੀਆਂ ਸੀਗੀਆਂ ਜੀ, ਤੇ ਉਹਦੇ ਕਰਕੇ ਰੋਡ ਦਾ ਬਹੁਤ ਬੁਰਾ ਹਾਲ ਸੀ ਭਾਜੀ, ਤੇ ਸਾਡੇ ਖਾਲਸਾ ਕਾਲਜ ਦੇ ਮੂਹਰੇ ਬਹੁਤ ਜ਼ਿਆਦਾ ਬੁਰਾ ਹਾਲ ਸੀ। ਤੇ ਅਸੀਂ ਭਾਜੀ ਮੈਂ ਕਹਿੰਦਾ ਰੋਜ਼ ਦੇ ਪੰਜ ਛੇ ਦਾ ਮਤਲਬ ਉਹ ਸੀ ਜਿਹੜੇ ਅਸੀਂ ਹੱਥੋਂ ਚੱਕਦੇ ਸੀਗੇ ਜੀ।
ਐਕਸੀਡੈਂਟ ਵੀ ਕਿੰਨੇ ਨੇ ਘੇਰੇ ਵੀ ਹੈਗੇ ਕਈ।
ਮਤਲਬ ਜਦੋਂ ਰਾਤ ਨੂੰ ਅਸੀਂ ਘਰੇ ਜਾਂਦੇ ਸੀ, ਸਵੇਰ ਨੂੰ ਕਈ ਬੰਪਰ ਪਏ ਹੁੰਦੇ ਸੀ ਗੱਡੀਆਂ ਦੇ, ਜਿਹੜੇ ਰਾਤ ਨੂੰ ਸਾਨੂੰ ਪਤਾ ਨਹੀਂ ਕਿਹਦੀਆਂ ਕਿਹਦੀਆਂ ਨਹੀਂ। ਬੱਚੇ ਕਾਲਜ ਵਾਲੇ ਬੱਚੇ ਬੱਚੀਆਂ ਬਹੁਤ ਡਿੱਗਦੀਆਂ ਸੀ ਇੱਥੇ ਭਾਜੀ, ਮਤਲਬ ਬਹੁਤ ਨੁਕਸਾਨ ਸੀ ਇਸ ਰੋਡ ਦਾ।
ਤੇ ਲੋਕ ਪੈਣ ਨਾਲ ਰਾਹਤ ਮਿਲੀ ਹੈਗਾ।
ਬਿਲਕੁਲ ਬਿਲਕੁਲ ਭਾਜੀ, ਅਸੀਂ ਬਹੁਤ ਬਹੁਤ ਧੰਨਵਾਦੀ ਹੈ ਜੀ ਸਾਰਿਆਂ ਦੇ। ਸਾਡਾ ਸੁਨੇਹਾ ਅਸੀਂ ਲਾਇਆ ਸੀ ਰਲ ਮਿਲ ਕੇ, ਉਹ ਕਬੂਲ ਕੀਤਾ, ਤੇ ਹੁਣ ਤਾਂ ਰੋਡ ਵੀ ਵੈਸੇ ਟੈਂਪਰੇਰੀ ਨਹੀਂ ਬਣ ਰਿਹਾ, ਪ੍ਰੋਪਰ ਬਣ ਰਿਹਾ ਭਾਜੀ। ਲੁੱਕ ਦਾ ਛਿੜਕਾਅ ਕਰਕੇ ਪ੍ਰੋਪਰ, ਕੋਈ ਟਾਈਮ ਪਾਸ ਨਹੀਂ, ਵਧੀਆ ਰੋਡ ਪ੍ਰੋਪਰ ਮੇਨਟੇਨ ਹੋ ਰਿਹਾ, ਤੇ ਅਸੀਂ ਧੰਨਵਾਦ ਕਰਦੇ ਹਾਂ ਜੀ ਸਾਰੇ ਜਿੰਨੇ ਵੀ ਸਾਡੇ ਆਪਣੇ ਦੁਕਾਨਦਾਰ ਬੰਦੇ ਆ ਜੀ ਸਾਰੇ ਜੀ।
ਧੰਨਵਾਦ ਜੀ ਸਾਰਿਆਂ ਦਾ। ਹਾਂਜੀ, ਮੰਤਰੀ ਸਾਹਿਬ ਵੱਲੋਂ ਤੇ ਪਾਰਟੀ ਵੱਲੋਂ ਮੀਡੀਆ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ ਹਲਕੇ ਦੀ। ਪ੍ਰੈਸ, ਇਲੈਕਟ੍ਰੋਨਿਕ, ਸਾਰਾ ਮੀਡੀਆ ਨਾਲ ਤਾਲਮੇਲ, ਜੋ ਵੀ ਜ਼ਿੰਮੇਵਾਰੀਆਂ ਪਾਰਟੀ ਵੱਲੋਂ ਮਿਲਣਗੀਆਂ, ਪਾਰਟੀ ਦੇ ਕੰਮਾਂ ਬਾਰੇ, ਮੁੱਦਿਆਂ ਬਾਰੇ ਸਰਕਾਰ ਤੱਕ ਜੋ ਵੀ ਮੇਰਾ ਫਰਜ਼ ਬਣਦਾ ਹੈ, ਮੈਂ ਆਪਣਾ ਨਿਭਾਊਂਗਾ। ਇਲਾਕੇ ਦੀਆਂ ਸਮੱਸਿਆਵਾਂ ਉੱਪਰ ਮੰਤਰੀ ਸਾਹਿਬ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੂੰਗਾ ਮੀਡੀਆ ਦੇ ਰਾਹੀਂ, ਤੇ ਜੋ ਸਰਕਾਰ ਵੱਲੋਂ ਚੰਗੇ ਕੰਮ ਕੀਤੇ ਜਾ ਰਹੇ ਆ, ਉਹਨਾਂ ਬਾਰੇ ਲੋਕਾਂ ਨੂੰ ਜਾਣੂ ਕਰਵਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਇਹ ਜਿਹੜਾ ਪੈਚ ਵਰਕ ਚੱਲ ਰਿਹਾ, ਇਹਦੇ ਬਾਰੇ ਮੈਂ ਇੰਨਾ ਕਹਿਣਾ ਚਾਹੁੰਦਾ, ਮੈਂ ਲੰਘਿਆ ਜਾਂਦਾ ਸੀ, ਮੈਂ ਦੇਖ ਕੇ ਰੁਕ ਗਿਆ ਕਿ ਇਹ ਕੋਈ ਐਦਾਂ ਨਹੀਂ ਹੈ ਜਿਵੇਂ ਪੁਰਾਣੀਆਂ ਸਰਕਾਰਾਂ ਦੇ ਵਿੱਚ ਗੋਗਲੂਆਂ ਤੋਂ ਮਿੱਟੀ ਝਾੜਨੇ ਵਾਲਾ ਕੰਮ ਹੁੰਦਾ ਸੀ ਵੀ ਖੱਡੇ ਪੈ ਗਏ, ਪੀਡਬਲਯੂਡੀ ਮਹਿਕਮੇ ਵਾਲਿਆਂ ਨੂੰ ਦੇਤੀਆਂ ਦੋ ਗੱਡੀਆਂ ਲੈ ਕੇ ਵਿਚਾਰੇ ਉਹ ਖਾਨਾ ਪੂਰਤੀ ਲਈ ਖੱਡਿਆਂ ਦੇ ਵਿੱਚ ਪਾਉਂਦੇ ਫਿਰਦੇ ਸੀ, ਤੇ ਇੱਕ ਕਹਿਣ ਨੂੰ ਵੀ ਹਾਂ ਕੰਮ ਹੋ ਰਿਹਾ। ਥੋੜਾ ਜਿਹਾ ਸਮਾਂ ਇਹਦੇ 'ਚ ਇਸ ਲਈ ਲੱਗ ਗਿਆ ਕਿ ਇਹਦਾ ਪ੍ਰੋਪਰ ਦੋ ਕਰੋੜ ਤੋਂ ਉੱਪਰ ਦਾ ਟੈਂਡਰ ਹੋਇਆ ਹੈ ਰਿਪੇਅਰ ਦਾ। ਮੰਤਰੀ ਸਾਹਿਬ ਨੇ ਟੈਂਡਰ ਕਰਵਾ ਕੇ, ਪੈਸਾ ਰਿਲੀਜ਼ ਕਰਵਾ ਕੇ ਤੇ ਇਹਦਾ ਕੰਮ ਸ਼ੁਰੂ ਕਰਵਾਇਆ ਹੈ।
ਅਹ ਜਿਵੇਂ ਤੁਹਾਨੂੰ ਪਤਾ ਹੈ ਕਿ ਬਰਸਾਤਾਂ ਜਿਹੜੀਆਂ ਇਸ ਵਾਰ ਬਹੁਤ ਜ਼ਿਆਦਾ ਹੋਈਆਂ ਸੀਗੀਆਂ, ਉਹਦੇ ਕਰਕੇ ਜਿਹੜਾ ਇਹ ਸਾਡਾ ਮੇਨ ਰੋਡ ਹੈ, ਅਹ ਰੋਪੜ ਤੋਂ ਨੰਗਲ ਰੋਡ ਸਾਡਾ, ਇਹਦੇ ਵਿੱਚ ਕੀਰਤਪੁਰ ਸਾਹਿਬ ਤੋਂ ਨੰਗਲ ਤੱਕ ਬਹੁਤ ਜ਼ਿਆਦਾ ਪੈਚ ਪੈ ਗਏ ਸੀਗੇ, ਕਿਉਂਕਿ ਢਾਈ ਸਾਲ ਪਹਿਲਾਂ ਜਿਹੜਾ ਟੋਲ ਪਲਾਜ਼ਾ ਸੀਗਾ ਉਹ ਸਰਕਾਰ ਨੇ ਚੁਕਵਾ ਕੇ ਇਸ ਇਲਾਕੇ ਨੂੰ ਬਹੁਤ ਵੱਡੀ ਸਜ਼ਾ ਦਿੱਤੀ ਸੀਗੀ। ਸਾਡੇ ਏਰੀਏ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਟਰਾਂਸਪੋਰਟ ਦੇ ਧੰਦੇ ਨਾਲ ਜੁੜੇ ਹੋਏ ਨੇ, ਤੇ ਉਹ ਜਿਹੜਾ ਟੋਲ ਪਲਾਜ਼ਾ ਸੀਗਾ ਸਾਡੇ ਲੋਕਾਂ ਦੀ ਇੱਥੇ ਬਹੁਤ ਵੱਡੇ ਪੱਧਰ ਤੇ ਲੁੱਟ ਹੋ ਰਹੀ ਸੀਗੀ। ਆਪਣਾ ਸਮਾਂ ਜਿਹੜਾ ਹੈਗਾ ਉਸ ਤੋਂ ਬਾਅਦ ਵੀ ਉਹ ਚੱਲ ਰਿਹਾ ਸੀਗਾ। ਅਹ ਅਨੰਦਪੁਰ ਸਾਹਿਬ ਨੂੰ ਲੋਕ ਆਉਣ ਵਾਲੇ, ਮਾਤਾ ਨੈਣਾ ਦੇਵੀ ਜਾਣ ਵਾਲੇ ਲੋਕਾਂ ਨੂੰ ਵੀ ਇੱਕ ਜਜ਼ੀਆ ਟੈਕਸ ਦੇ ਰੂਪ 'ਚ ਲੱਗਿਆ ਹੋਇਆ ਸੀ, ਜਿਹਨੂੰ ਮਾਨ ਸਰਕਾਰ ਨੇ ਅੱਜ ਤੋਂ ਢਾਈ ਸਾਲ ਪਹਿਲਾਂ ਜਿਹੜਾ ਹੈਗਾ ਟੋਲ ਪਲਾਜ਼ਾ ਚੱਕਤਾ ਸੀਗਾ। ਤੇ ਇਸ ਵਾਰ ਬਰਸਾਤਾਂ ਦੇ ਵਿੱਚ ਬਹੁਤ ਜ਼ਿਆਦਾ ਬਰਸਾਤਾਂ ਹੋਈਆਂ, ਰਿਕਾਰਡ ਤੋਂ ਜਿਹੜਾ ਬਰਸਾਤਾਂ ਹੋਣ ਦੇ ਕਾਰਨ ਪੰਜਾਬ ਦੇ ਬਹੁਤ ਵੱਡੇ ਲੈਵਲ ਤੇ ਨੁਕਸਾਨ ਹੋਏ, ਤੇ ਉਸੇ ਵਿਚਕਾਰ ਇਹ ਸਾਡਾ ਜਿਹੜਾ ਰੋਪੜ ਤੋਂ ਨੰਗਲ ਰੋਡ ਹੈ, ਇਹਦੇ 'ਚ ਬਹੁਤ ਸਾਰੇ ਜਿਹੜੇ ਪੈਚ ਪੈ ਗਏ ਸੀਗੇ, ਔਰ ਜਿਵੇਂ ਬਰਸਾਤਾਂ ਬੰਦ ਹੋਈਆਂ ਨੇਗੀਆਂ ਉਸ ਤੋਂ ਬਾਅਦ ਇਹਦਾ ਜਿਹੜਾ ਕੰਮ ਹੈ ਮੰਤਰੀ ਸਾਹਿਬ ਦੇ ਪਹਿਲ ਦੇ ਆਧਾਰ ਤੇ ਕਰਵਾਇਆ। ਦੋ ਤਿੰਨ ਦਿਨ ਪਹਿਲਾਂ ਵੀ ਜਿਹੜਾ ਕੰਮ ਸ਼ੁਰੂ ਹੋਇਆ ਸੀ, ਪਰ ਫਿਰ ਬਰਸਾਤਾਂ ਹੋ ਗਈਆਂ।
ਉਸ ਕਰਕੇ ਫਿਰ ਦੋ ਦਿਨ ਬ੍ਰੇਕ ਲੱਗੀ ਸੀਗੀ, ਪਰ ਹੁਣ ਲਗਾਤਾਰ ਜਿਹੜਾ ਨਿਰਵਿਘਨ ਜਿਹੜਾ ਇਹ ਕੰਮ ਚੱਲ ਰਿਹਾ। ਔਰ ਜਿਹੜੇ ਵੱ- ਵੱਡੇ ਪੈਚ ਪਏ ਨੇ, ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਖਾਲਸਾ ਕਾਲਜ ਅਨੰਦਪੁਰ ਸਾਹਿਬ ਦੇ ਸਾਹਮਣੇ ਇੱਕ ਬਹੁਤ ਵੱਡਾ ਜਿਹੜਾ ਪੈਚ ਹੈ, ਤਕਰੀਬਨ ਦੋ ਸੌ ਫੁੱਟ ਲੰਮਾ ਜਿਹੜਾ ਇਹ ਰੋਡ ਦੇ ਵੱਡੇ ਵੱਡੇ ਟੋਏ ਪੈ ਗਏ ਸੀਗੇ, ਅੱਜ ਉਹਨੂੰ ਪਹਿਲ ਦੇ ਆਧਾਰ ਤੇ ਉਹਨੂੰ ਕਰਵਾਇਆ ਗਿਆ। ਵੱਡਾ ਬਹੁਤ ਵੱਡਾ ਟੋਆ ਪਿਆ ਹੋਇਆ। ਇਸੇ ਤਰ੍ਹਾਂ ਨੰਗਲ ਤੱਕ ਜਿੰਨੇ ਵੀ ਪੈਚ ਨੇ ਸਾਰੇ ਜਿਹੜੇ ਹੈਗੇ ਆ ਪਹਿਲ ਦੇ ਆਧਾਰ ਤੇ ਉਹ ਜਲਦੀ ਪੂਰੇ ਕੀਤੇ ਜਾਣਗੇ। ਮੈਨੂਅਲ ਕੰਮ ਚੱਲ ਰਿਹਾ ਔਰ ਜਿੱਥੇ ਜ਼ਰੂਰਤ ਪਊਗੀ ਉੱਥੇ ਪੇਪਰ ਨਾਲ ਵੀ ਜਿਹੜੇ ਹੈਗੇ ਇਹ ਪੈਚ ਲਵਾਏ ਜਾਣਗੇ, ਤਾਂ ਜੋ ਜਿਹੜੇ ਲੱਖਾਂ ਲੋਕ ਇੱਥੋਂ ਨਿਕਲਦੇ ਨੇ ਰੋਜ਼, ਉਹਨਾਂ ਨੂੰ ਕਿਸੇ ਪ੍ਰਕਾਰ ਦੀ ਜਿਹੜੀ ਹੈਗੀ ਆ ਕੋਈ ਨੁਕਸਾਨ ਨਾ ਹੋਵੇ, ਕਿਸੇ ਦਾ ਕੋਈ ਵਾਹਨ ਦਾ ਨੁਕਸਾਨ ਨਾ ਹੋਵੇ, ਕਿਸੇ ਦਾ ਜਾਨੀ ਮਾਲੀ ਕੋਈ ਨੁਕਸਾਨ ਨਾ ਹੋਵੇ, ਉਹਦੇ ਲਈ ਜਿਹੜਾ ਹੈਗਾ ਲੱਗੇ ਹੋਏ ਆ। ਉਮੀਦ ਹੈ ਕਿ ਦੋ ਚਾਰ ਦਿਨ ਦੇ ਵਿੱਚ ਹੀ ਜਿਹੜਾ ਸਾਰਾ ਰੋਡ ਹੈ ਬਿਲਕੁਲ ਮਲਾਈ ਵਰਗਾ ਹੋ ਜਾਊਗਾ।
ਸ਼ੁਰੂ ਹੈ ਤੁਹਾਨੂੰ ਮੀਡੀਆ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਕਰਕੇ
ਅੱਜ ਜਿੱਥੇ ਤੁਹਾਨੂੰ ਪਤਾ ਕਿ ਪੰਜਾਬ ਵਿੱਚ ਜ਼ਿਆਦਾ ਬਾਰਿਸ਼ ਪੈਣ ਕਰਕੇ ਦਰਿਆਵਾਂ 'ਚ ਵੀ ਹੜ੍ਹ ਆਏ ਤੇ ਸੜਕਾਂ ਦਾ ਜਿਹੜਾ ਕਿ ਖਸਤਾ ਹਾਲਤ ਹੋ ਗਈ, ਉਹਦੇ ਕਰਕੇ ਅੱਜ ਜਿਹੜਾ ਲੁੱਕ ਦਾ ਕੰਮ ਅਸੀਂ ਨੇੜੇ ਖਾਲਸਾ ਕਾਲਜ ਤੋਂ ਸ਼ੁਰੂ ਕਰਕੇ ਕੀਰਤਪੁਰ ਸਾਹਿਬ ਤੱਕ ਤੇ ਇੱਥੇ ਤੋਂ ਅਸੀਂ ਨੰਗਲ ਤੱਕ, ਕੀਰਤਪੁਰ ਸਾਹਿਬ ਤੋਂ ਨੰਗਲ ਤੱਕ ਜਿਹੜੀ ਸਾਰੀ ਸੜਕ ਹੈ ਉਹ ਅਸੀਂ ਪ੍ਰੋਪਰ ਇਹਦੇ ਪਰ ਪੈਚ ਵਰਕ ਕਰਕੇ ਦੁਬਾਰੇ ਸਾਰੇ ਪਰ ਮਸ਼ੀਨ ਨਾਲ ਲੁੱਕ ਪਾ ਕੇ, ਜਿਹੜੇ ਕਿ ਗੁਰੂ ਤੇਗ ਬਹਾਦਰ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਹੈ, ਉਹ ਤੋਂ ਪਹਿਲਾਂ ਅਸੀਂ ਤਿਆਰ ਕਰਕੇ ਲੋਕਾਂ ਨੂੰ ਦੇਣੀ।
ਕਰਵਾ ਲਓ, ਉਹਨੂੰ ਬੁਲਾ ਲਓ।
ਤੇ ਅਸੀਂ ਮੈਂ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਥੋੜ੍ਹਾ ਜਿਹਾ ਆਰਾਮ ਨਾਲ ਚੱਲਣ, ਜਿਹਦੇ ਕਰਕੇ ਕਿ ਸੱਟ ਚੋਟ ਤੇ ਬਚਾਅ ਰਵੇ। ਦੋ ਚਾਰ ਦਿਨ ਦੀ ਗੱਲ ਹੈ, ਅਸੀਂ ਸਾਰਾ ਕੁਛ ਇਹ ਓਕੇ ਕਰ ਦੇਣਾ ਸੜਕ ਦਾ, ਫਿਰ ਆਪਣਾ ਜਿੱਦਾਂ ਮਰਜ਼ੀ ਤੁਸੀਂ ਚੱਲ ਸਕਦੇ, ਕਿਉਂਕਿ ਖੱਡੇ ਜ਼ਿਆਦਾ ਹੋਣ ਕਰਕੇ ਬਾਰਿਸ਼ ਕਰਕੇ ਐਕਸੀਡੈਂਟ ਵਗੈਰਾ ਹੁੰਦੇ, ਉਹਦੀ ਅਸੀਂ ਲੋਕਾਂ ਦਾ ਆਪਣੇ ਜਾਨ ਮਾਲ ਦਾ ਜਿਹੜਾ ਕਿ ਧਿਆਨ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।